ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਮੌਸਮ ਦੇਖ ਲਓ, ਬਾਰਿਸ਼ ਹੋ ਰਹੀ ਆ ਪੂਰੇ ਜੋਰਾਂ ਸ਼ੋਰਾਂ ਨਾਲ। ਤੇ ਬਾਰਿਸ਼ ਵਿੱਚ ਜੀਤਾਂ ਨੇ ਕੰਮ ਸਟਾਰਟ ਕਰਤਾ ਵਾ। ਪਹਿਲਾਂ ਤੇ ਰੱਖ ਲਈਆਂ ਸੇਵੀਆਂ ਤੇ ਨਾਲ ਰੱਖੇ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ।
ਸਤਿ ਸ੍ਰੀ ਅਕਾਲ। ਨਾਲ ਕੀ ਰੱਖਿਆ ਸੇਵੀਆਂ ਦੇ? ਪੂੜੇ।
ਸੇਵੀਆਂ ਦੀ ਖੀਰ ਦੇ ਨਾਲ ਲੱਗੀ ਪੂੜੇ ਬਣਾਉਣ।
ਬੜੇ ਦਿਨਾਂ ਦੀ ਵੇਟ ਕਰਨ ਡਏ ਸੀ ਵੀ ਐਦਾਂ ਮੀਂਹ ਪੈਂਦਾ ਹੋਏ ਜਿੱਦਾਂ ਹੁਣ ਪੈਣ ਡਿਆ ਵਾ, ਤੇ ਇੱਥੇ ਖੜ ਕੇ ਜਿਹੜਾ ਵਾ ਰਸੋਈ 'ਚ ਨਵੀਂ 'ਚ ਬਣਾਏ ਜਾਣ ਪੂੜੇ। ਤੇ ਉਹ ਅੱਜ ਇੱਛਾ ਜਿਹੜੀ ਸਾਡੀ ਪੂਰੀ ਹੋ ਗਈ ਆ।
ਅੱਗੇ ਇੱਕ ਦਿਨ ਬਣਾਉਣ ਲੱਗੇ ਆ, ਉਦੋਂ ਮੀਂਹ ਪੈਣ ਡਿਆ ਸੀ, ਜਦੋਂ ਆਪਣੇ ਫ੍ਰੀ ਹੋਏ ਮੀਂਹ ਹਟ ਗਿਆ, ਫਿਰ ਉਹ ਮਜ਼ਾ ਜਿਹਾ ਨਹੀਂ ਆਉਣਾ ਖਾਣ ਦਾ ਪੂੜੇ। ਨਾਲ ਬੱਚੇ ਸਕੂਲ ਗਏ ਸੀ, ਅੱਜ ਬੱਚਿਆਂ ਨੂੰ ਵੀ ਛੁੱਟੀ ਆ, ਸਬੱਬ ਨਾਲ ਮੀਂਹ ਵੀ ਪੈਣ ਡਿਆ ਵਾ ਤੇ ਸਬੱਬ ਨਾਲ ਸਾਰੇ ਜੀ ਇਕੱਠੇ ਹੋਏ ਆ। ਤੇ ਹੁਣ ਪੂੜੇ ਬਣ ਜਾਣਗੇ।
ਚੱਲਣ ਡਈ ਤਿਆਰੀ ਜੋਰੋ ਜੋਰ।
ਉਦਾਂ ਤੇ ਖੀਰ ਚੌਲਾਂ ਦੀ ਖੀਰ ਹੁੰਦੀ ਹੈ, ਪਰ ਮੈਂ ਛੇਤੀ ਦਾ ਕੰਮ ਸਾਂਭ ਲਿਆ ਵੀ ਚੱਲ ਉਦਣ ਵਾਲੀਆਂ ਸੇਵੀਆਂ ਬੜੀਆਂ ਟੇਸਟ ਲੱਗਦੀਆਂ।
ਇਹ ਸਭ ਤੋਂ ਵਧੀਆ ਲੱਗਦੇ ਆ ਮੈਨੂੰ। ਹਾਂ। ਤੇਰਾ ਮੈਨੂੰ ਪਤਾ ਨਹੀਂ, ਪਰ ਮੈਨੂੰ ਬਹੁਤ ਸਵਾਦ ਲੱਗਦਾ।
ਤੇ ਨਹੀਂ, ਮੈਨੂੰ ਵੀ ਸਵਾਦ ਲੱਗਦੇ ਆ, ਮੈਂ ਤਾਂ ਹੀ ਬਣਾਉਣ ਲੱਗੀ। ਬਾਕੀ ਹੁਣ ਪੂੜੇ ਬਣਾਉਣ ਲੱਗੇ, ਨਾਲ ਗਰਮ ਗਰਮ ਪੂੜੇ ਖਾਣੇ ਆ। ਸੁਨੇਹਾ ਤੇ ਅਸੀਂ ਚਾਚੀ ਹੁਣਾਂ ਨੂੰ ਵੀ ਦਿੱਤਾ ਵੀ ਤੁਸੀਂ ਵੀ ਆ ਜਾਓ, ਪਤਾ ਨਹੀਂ ਹੁਣ ਅਜੇ ਫ੍ਰੀ ਹੋਏ ਕਿ ਨਹੀਂ। ਮੈਂ ਕਿਹਾ ਆ ਜਾਓ, ਨਾਲ ਇਕੱਠੇ ਬਣਾਉਣੇ ਆ, ਨਾਲ ਖਾਣੇ ਆ।
ਚਾਚੀ ਯਾਰ ਨੂੰ ਸਦਾ ਬਹਾਰ ਉਹ ਕੰਧ, ਕੰਧ ਦੀ ਨੁੱਕਰ, ਉੱਥੋਂ ਵੀ ਆ ਜਾਣਾ। ਲੜਾਈ ਵਾਲੀ ਕੰਧ, ਇਹ ਆ ਲੜਾਈ ਵਾਲੀ ਨੁੱਕਰ। ਚੱਲ ਨਾਲ ਨਾਲ ਦੱਸ ਦੇ ਫਿਰ, ਨਾਲੇ ਤੇ ਰੈਸਪੀ ਸ਼ੇਅਰ ਹੋ ਜੂਗੀ, ਸ਼ੇਅਰ ਦੀ ਸ਼ੇਅਰ ਹੋ ਜੂਗੀ ਤੇ ਨਾਲੇ ਆਪਣਾ ਪੂੜੇ ਬਣ ਜਾਣਗੇ ਸਾਡੇ।
ਹਾਂਜੀ, ਇਹਦੇ ਵਿੱਚ ਗੁੜ ਲਿਆ ਮੈਂ। ਉਦਾਂ ਜਿੰਨਾ ਆਟਾ ਹੋਏ ਓਨਾ ਗੁੜ ਲਈਦਾ। ਤੇ ਮੈਂ ਆਹ ਦੋ ਡੂੰਘੇ ਆਟਾ ਲਿਆ ਕਿਉਂਕਿ ਆਪਣੀ ਪਬਲਿਕ ਜ਼ਿਆਦਾ ਵਾ, ਚਾਚੀ ਹੁਣਾਂ ਵੱਲ ਵੀ ਘੱਲਾਂਗੇ।
ਕਿਲੋ ਗੁੜ ਹੀ?
ਤੇ ਨਹੀਂ, ਮੈਂ ਮਿਣਿਆ ਨਹੀਂ ਆ। ਪੈਕਟ ਕਿੰਨੇ ਦਾ ਲਿਆਂਦਾ? ਕਿਲੋ ਹੀ?
ਕਿਲੋ ਹੀ ਉਹ।
ਅੱਧਾ ਕੁ ਕਿਲੋ ਲੈ ਲਿਆ ਹੋਣਾ ਮੇਰੇ ਖਿਆਲ 'ਚ। ਤੇ ਇੱਕ ਡੂੰਘਾ ਇਹੋ ਹੀ ਸੇਮ ਟੂ ਸੇਮ ਗੁੜ ਦਾ ਲੈ ਲਿਆ ਵਾ ਤੇ ਆਟਾ ਮੈਂ ਜ਼ਿਆਦਾ ਲਿਆ, ਮੈਂ ਕਿਹਾ ਮਿੱਠਾ ਤੇਜ਼ ਨਾ ਹੋ ਜਾਏ, ਤੇ ਢਿੱਲੇ ਆ ਨਾ, ਤੇ ਵੈਸੇ ਵੀ ਖੀਰ ਵੀ ਮਿੱਠੀ ਆ ਸੇਵੀਆਂ ਦੀ, ਇਸ ਕਰਕੇ ਗੁੜ ਥੋੜਾ ਜਿਹਾ ਘੱਟ ਲਿਆ ਵਾ। ਇਹਨੂੰ ਘੋਲ ਦੇਣਾ ਵਾ। ਚਲੋ। ਬਾਕੀ ਆਟਾ ਲੈ ਲਿਆ ਸੇਮ, ਤੇ ਫਿਰ ਬਾਅਦ ਵਿੱਚ ਨਾਲ ਨਾਲ ਹੀ ਬਣਾਉਂਦੇ ਆ। ਥੋੜਾ ਜਿਹਾ ਪਿਘਲ ਜੂਗਾ ਤਾਂ। ਗੁੜ ਨੂੰ ਚੰਗੀ ਤਰ੍ਹਾਂ ਪਾਣੀ 'ਚ ਘੋਲਣ ਲੱਗੀ ਆਂ ਤੇ ਇਸ ਕਰਕੇ ਇਹਨੂੰ ਘੋਲਣ ਡਿਆ ਵੀ ਪਾਣੀ ਵਿੱਚ ਇੱਕ ਤੇ ਸਾਰਾ ਘੁਲ ਜਾਏਗਾ ਤੇ ਇਹਨੂੰ ਬਾਅਦ 'ਚ ਪੁਣ ਲਾਂਗੇ ਵੀ ਜਿਹੜੀ ਕੋਈ ਵਿੱਚ ਹੁੰਦਾ ਨਾ ਕੋਈ ਤੀਲਾ, ਕੋਈ ਕਸਰ ਰਹਿ ਜਾਏਗੀ ਤੇ ਉਹ ਪੂਣੀ ਥਾਣੀ ਪੁਣਿਆ ਜਾਏਗਾ।
ਹਾਂ, ਗੁੜ ਹਮੇਸ਼ਾ ਪੁਣ ਕੇ ਪਾਇਓ ਜਦੋਂ ਵੀ ਪਾਉਣਾ ਇਹ 'ਚ।
ਹੁਣ ਇਹਨੂੰ ਸਾਰੇ ਇਹਨੂੰ ਪੁਣ ਲੈਣਾ ਵਾ। ਪੁਣਿਆ ਫਿਰ ਜੋ ਵੀ ਕੱਖ ਪਰਾਲ ਵਿੱਚ ਹੁੰਦਾ ਨਾ, ਕਿਉਂਕਿ ਜਿਹੜਾ ਗੁੜ ਨਿਕਲਦਾ ਉਹ ਖੁੱਲੇ ਥਾਂ ਨਿਕਲਦਾ, ਤੇ ਕੱਖ ਪਰਾਲ ਜਿਹੜਾ ਕੋਈ ਹੁੰਦਾ ਵਾ ਉਹ ਸਾਰਾ ਪੁਣਿਆ ਜਾਂਦਾ ਵਾ। ਆਹ ਥੋੜਾ ਜਿਹਾ ਰਹਿ ਗਿਆ।
ਸਾਫ਼ ਹੋ ਜਾਂਦਾ।
ਇਹਨੂੰ ਵੀ ਅਸੀਂ ਫੇਰ ਪਾਣੀ ਪਾ ਛੱਡਿਆ।
ਉਦੋਂ ਨਾ ਕਿ ਭੈਣ ਨੇ ਪੁੱਛਿਆ ਸੀ ਸੇਵੀਆਂ ਦਾ ਨਾਂ ਕੀ ਆ, ਤੇ ਇਹਨੇ ਆਹ ਸੇਵੀਆਂ ਦਾ ਪੈਕਟ ਪਾੜਤਾ ਤੇ ਮੈਂ ਗੰਢ ਗੁੰਢ ਕੇ ਜੋੜ ਜਾੜ ਕੇ ਨਾ, ਤੇ ਨਾਂ ਲੱਗਾ ਦੱਸਣ, ਆਰ ਪਿਓਰ ਨਾਮ ਇਹਦਾ, ਸੇਵੀਆਂ।
ਏਦਾਂ।
ਪਤਾ ਨਹੀਂ, 10 ਰੁਪਏ ਦਾ ਪੈਕਟ ਆ, ਪਰ ਬਹੁਤ ਟੇਸਟੀ ਆ, ਬਹੁਤ ਜ਼ਿਆਦਾ।
ਇਹ ਬਰੀਕ ਪਹਿਲਾਂ ਪਹਿਲਾਂ ਚੱਲਦੇ ਹੁੰਦੇ ਸੀ ਇਹ। ਹੁਣ
ਆਹ ਇਹਦਾ ਕੁਛ ਨਾਮ ਨੂਮ ਆ, ਦੇਖ ਲਿਓ, ਸਿਰਫ 10 ਰੁਪਏ ਰੇਟ ਆ, ਬਹੁਤ ਵਧੀਆ ਵਾ।
ਆਰ ਪਿਓਰ ਸੇਵੀਆਂ। ਹੁਣ ਇਹਦੇ ਵਿੱਚ ਆਟਾ ਪਾ ਦੇਣ ਲੱਗੇ ਆ। ਆਟਾ ਹੀ।
ਗੁੜ 'ਚ?
ਹਾਂ, ਗੁੜ ਵਿੱਚ ਆਟਾ ਪਾ ਦੇਣ ਲੱਗੇ ਆ ਛਾਣ ਕੇ।
ਗੁੜ ਘੁਲ ਗਿਆ ਆਟੇ 'ਚ ਤੇ ਬਸ।
ਆਟਾ ਘੁਲ ਗਿਆ ਗੁੜ 'ਚ।
ਆਟਾ ਘੁਲ ਗਿਆ, ਉਹ ਇੱਕੋ ਗੱਲ ਹੀ ਆ।
ਆਟਾ ਘੁਲ ਗਿਆ ਗੁੜ 'ਚ ਤੇ ਕਦੀ ਗੁੜ
ਹੁਣ ਪੂੜੇ ਨਿਕਲਣ ਲਈ ਤਿਆਰ ਆ। ਨਿਆਣਾ ਰੈਡੀ ਜੇ? ਹੈਂ? ਤਿਆਰ ਜੇ?
ਅੱਜ ਸਵੇਰ ਦੇ ਨਹੀਂ, ਨਹੀਂ, ਇੰਨਾ ਕੁ ਚੱਲਣ ਡਿਆ, ਚੱਲ।
ਪਰ ਇਹ ਗੱਲ ਆ, ਮੀਂਹ ਹਟ ਗਿਆ। ਇੰਨਾ ਕੁ ਬਹੁਤ ਆ?
ਬਹੁਤ ਇੰਨਾ ਕੁ। ਮੌਸਮ ਠੰਡਾ ਹੋ ਗਿਆ ਵਾ, ਇੱਕ ਮੀਂਹ ਬੂੰਦਾਬਾਂਦੀ ਹੋਣ ਡਈ ਆ। ਅੱਜ ਸਵੇਰੇ ਉੱਠੇ ਆ ਜਿਉਂ, ਅੱਜ ਮੈਂ ਕਿਹਾ ਰੋਟੀ ਨਹੀਂ ਤੁਹਾਨੂੰ ਖਵਾਲਣੀ, ਅੱਜ ਸਿੱਧੇ ਪੂੜੇ ਹੀ ਖਾਣੇ ਆ।
ਭਾਵੇਂ ਜਿੰਨੇ ਵਜੇ ਮਰਜ਼ੀ ਖਾ ਲੈਣਾ।
ਹਾਂ, ਉੱਠੇ ਵੀ ਲੇਟ ਆ ਨਾ।
ਟਾਈਮ ਤੇ ਅੱਗੇ ਹੋ ਗਿਆ 10:45।
ਆਹੋ, ਛੁੱਟੀ ਕਰਕੇ ਸਾਰੇ ਲੇਟ ਹੀ ਉੱਠੇ ਆ ਤੇ ਮੈਂ ਕਿਹਾ ਚੱਲ ਪੂੜੇ ਖਾਣੇ ਆ।
10:45 ਹੋ ਵੀ ਗਏ, ਸਵੇਰ ਦੀ ਰੋਟੀ ਮਿਲਣੀ ਅਜੇ। ਉਹ ਨਾ ਪੂੜੇ ਤੋਂ ਜਾਂਦੇ ਰਹੀਏ ਤੇ ਰੋਟੀ ਤੋਂ ਜਾਂਦੇ ਰਹੀਏ।
ਨਹੀਂ, ਹੁਣ ਬਸ ਸੇਵੀਆਂ ਦੀ ਖੀਰ ਬਣ ਗਈ ਆ, ਰਹਿ ਗਏ ਪੂੜੇ।
ਚਲੋ ਜੀ, ਲੱਗਾ ਪਹਿਲਾ ਪੂੜਾ ਨਿਕਲਣ।
ਵੈਸੇ ਤੇ ਜਿਹੜਾ ਪਹਿਲਾ ਪੂੜਾ ਹੁੰਦਾ ਨਾ, ਉਹ ਹਮੇਸ਼ਾ ਟੁੱਟਾ ਫੁੱਟਾ ਹੀ ਨਿਕਲਦਾ ਹੁੰਦਾ।
ਟੁੱਟਾ ਫੁੱਟਾ?
ਟੁੱਟਾ ਫੁੱਟਾ ਹੀ ਹੁੰਦਾ ਵਾ, ਪਰ ਹੁਣ ਵੇਖੋ ਕਿੱਦਾਂ ਦਾ ਵਾ। ਹਮੇਸ਼ਾ ਜਿੰਨੀ ਵਾਰ ਵੀ ਕੀਤਾ, ਪਹਿਲਾ ਪੂੜੇ ਨੇ ਜਿਹੜਾ ਨਾ, ਉਹਨੇ ਕੰਮ ਖਰਾਬ ਹੀ ਕਰਨਾ ਹੁੰਦਾ। ਇਦਾਂ ਕਰਦੇ ਆ, ਕੜਛੀ ਨਾਲ।
ਦੇਸੀ ਜੁਗਾੜ ਲਾਇਆ।
ਆਹੋ, ਓਦਾਂ ਪੱਤਾ ਹੁੰਦਾ ਵਾ ਖਿਲਾਰਨ ਵਾਸਤੇ।
ਫੂਕਾਂ ਮਾਰ ਇਹਨੂੰ।
ਪਾਣੀ ਦੀ ਘਾਟ ਆ ਲੱਗਦੀ, ਥੋੜਾ ਹੋਰ ਪਤਲਾ ਕਰਨਾ ਪੈਣਾ। ਪਹਿਲੇ ਚ ਤੇ ਮਸਾਂ ਟਰਾਈ ਦੇ ਹੁੰਦੀ ਹੈ ਵੀ ਸੰਘਣਾ ਵਾ ਕਿ ਪਤਲਾ ਵਾ ਮਾਲ ਮੱਤਾ।
ਹਾਂ, ਪਹਿਲੀ ਬਾਲ ਟਰਾਈ।
ਪਹਿਲੀ ਚ ਟਰਾਈ ਹੋਣੀ ਆ।
ਮਿੱਠਾ ਤੇ ਹੋਊਗਾ ਨਾ ਇਹ?
ਹਾਂ, ਮਿੱਠਾ।
ਬਸ ਠੀਕ ਆ, ਭਾਵੇਂ ਵਿੰਗੇ ਟੇਢੇ ਜਿੱਦਾਂ ਦੀ ਮਰਜ਼ੀ ਬਣਾਈ ਜਾ, ਕੋਈ ਨਹੀਂ, ਮਿੱਠਾ ਹੋਣਾ ਚਾਹੀਦਾ।
ਉਹ ਥੋੜਾ ਜਿਹਾ ਸੰਘਣਾ ਵਾ, ਥੋੜਾ ਜਿਹਾ ਹੋਰ ਪਤਲਾ ਕਰ।
ਇੱਕ ਤੇ ਵਿਚਾਰੇ ਤੇ ਜਿੱਦਾਂ ਹਮਲਾ ਹੋਇਆ ਹੁੰਦਾ ਵਾ, ਕਿੱਦਾਂ ਖਿਲਾਰਿਆ ਇਹਨੂੰ।
ਚਲੋ ਕੋਈ ਨਹੀਂ, ਢਿੱਡ 'ਚ ਜਾਣਾ। ਪਾਣੀ ਥੋੜਾ ਬਹੁਤਾ ਵੀ ਹੋ ਜਾਏ ਨਾ ਵੱਧ ਘੱਟ, ਫਰਕ ਪੈ ਜਾਂਦਾ।
ਪਹਿਲਾ ਪੂੜਾ ਤੇ ਕੱਢਤਾ ਇਦਾਂ ਦਾ, ਤੇ ਹੁਣ ਲੱਗਾ ਬਣਨ। ਦੇਖਨੇ ਭਲਾ ਦੂਜਾ ਬਣਦਾ ਕਿ ਨਹੀਂ।
ਮੇਰੇ ਕੋਲ ਆਹ ਕੜਛੀ ਨਾਲ ਵਧੀਆ ਹੁੰਦਾ ਵਾ, ਇਦਾਂ ਖਿੱਲਰ ਜਾਂਦਾ ਨਾ ਆਪਣੇ ਆਪ ਹੀ। ਤੁਸੀਂ ਸ਼ੁਰੂਆਤ ਕਰੋ ਖਾਣ ਦੀ।
ਮੈਂ ਸ਼ੁਰੂਆਤ ਕਰਨੀ? ਵਾਹ।
ਤੁਸੀਂ ਖਾਓ ਤੇ ਫਿਰ ਬਾਕੀ ਹੌਲੀ ਹੌਲੀ।
ਅੱਜ ਮੇਰਾ ਦਿਨ ਵਾ।
ਸਾਰੇ ਦਿਨ ਹੀ ਤੁਹਾਡੇ ਆ।
ਮੰਨਤ?
ਮੰਨਤ ਟੇਸਟ ਕਰਨ ਲੱਗੀ ਆ।
ਉਹ ਲੈ, ਉਹਨੇ ਖਾ ਤੇ ਲਿਆ, ਫਿਰ ਤੇ ਮੇਰਾ ਦਿਨ ਕਾਹਦਾ ਹੋ ਗਿਆ?
ਗਰਮ ਆ, ਨਹੀਂ ਖਾਧਾ।
ਵੇਂਹਦਿਆਂ ਵੇਂਹਦਿਆਂ ਉਹਨੇ ਦਿਨ ਆਪਣਾ ਬਣਾ ਲਿਆ।
ਨਹੀਂ ਖਾਧਾ।
ਹੈਂ?
ਗਰਮ ਆ।
ਆ ਵੀ ਪੂੜਾ ਗੋਲ ਬਣਾ ਦਿੱਤਾ ਇਹਨਾਂ Jeetan ਨੇ।
ਤੁਸੀਂ ਆਂਹਦੇ ਸੀ ਨਾ ਪੂੜਾ ਗੋਲ ਨਹੀਂ ਆ। ਆ ਲਓ ਫੜੋ। ਇਹ ਮੰਨਤ, ਆ ਤੂੰ ਖਾ ਲਾ। ਆ ਜਾ। ਪੂੜਾ ਗੋਲ ਹੋ ਗਿਆ ਤੁਹਾਡੇ ਵਾਸਤੇ।
ਵਾਹ।
ਹਾਂ, ਛੇਤੀ ਛੇਤੀ ਖਾ ਲਓ, ਜੇ ਮੀਂਹ ਹਟ ਗਿਆ ਨਾ ਤੇ ਫਿਰ ਪੂੜਿਆਂ ਦਾ ਸਾਰਾ ਸਵਾਦ ਮਾਰਿਆ ਜਾਣਾ।
ਫਿਰ ਮਜ਼ਾ ਨਹੀਂ ਆਉਣਾ।
ਨਹੀਂ, ਫਿਰ ਉਹ ਮਜ਼ਾ ਜਿਹਾ ਨਹੀਂ ਨਾ ਆਉਣਾ, ਜੇ ਤੇ ਬੂੰਦਾਬਾਂਦੀ ਹੋਣ ਡਈ ਆ। ਆਹ ਲੈ, ਹੁਣ ਬਣਿਆ ਵਧੀਆ ਪੂੜਾ।
ਹਾਂਜੀ, ਹੁਣ ਠੀਕ ਆ।
ਹੈਨਾ?
ਚਲੋ ਲਿਆਓ, ਅਚਾਰ ਲੈ ਕੇ ਆਓ।
ਅੰਬ ਦਾ ਅਚਾਰ ਲਾਓ ਨਾਲ, ਵੇਖਿਓ ਕਿੰਨਾ ਟੇਸਟ।
ਚਲੋ, ਚਲੋ।
ਨਾਲੇ ਆ
ਢਾਬਾ ਓਪਨ ਹੋ ਗਿਆ।
ਚੱਕੋ ਖੀਰ, ਅੰਬ ਦਾ ਅਚਾਰ ਨਾਲ ਖੀਰ।
ਖਲੋ ਖਲੋ, ਮੈਂ ਪਾਉਣੀ, ਵੇਖ ਕਿੱਦਾਂ ਮੱਖੀਆਂ ਵਾਂਗੂ ਆ ਗਏ।
ਭਰਾ, ਵਾਰੀ ਸਿਰ।
ਖੜ ਜਾ, ਖੜ ਜਾ, ਖੜ ਜਾ। ਮੈਂ ਕਹਿਣੀ ਪਹਿਲਾਂ ਪਾਪਾ ਖਾਣਗੇ ਤੇ।
ਸਭ ਤੋਂ ਵੱਡਾ ਮੈਂ ਵਾਂ ਘਰ 'ਚ।
ਉਹ ਸਭ ਤੋਂ ਛੋਟੇ ਤੋਂ ਸ਼ੁਰੂਆਤ ਹੋਣੀ ਆ।
ਇਹ ਰਿਵਾਜ ਪੁੱਠਾ ਵਾ ਤੁਹਾਡਾ ਫਿਰ।
ਉਹਨੇ ਤੇ ਇੱਕ ਮਿੰਟ ਨਹੀਂ ਰੁਕਣਾ, ਇਹਨੇ ਆਖਣਾ ਪਹਿਲਾਂ ਹੋਣਾ। ਚਮਚ ਲੈ ਕੇ।
ਮੈਡਮ ਜੀ।
ਚਮਚ ਲੈ ਇੱਕ।
ਇਹ ਮੈਡਮ ਜੀ।
ਉਹਨੂੰ ਕੋਈ ਨਹੀਂ, ਭਾਵੇਂ ਉਹਨੂੰ ਐਂਡ ਤੇ ਮਿਲੇ, ਭਾਵੇਂ ਸ਼ੁਰੂ ਤੇ ਪੂੜੇ ਮਿਲਣ।
ਤੁਸੀਂ ਵੀ ਘਰ 'ਚ ਰਹਿੰਦੇ ਜੇ, ਆ ਜਾਓ ਨਾ ਵਾ।
ਪੜਾਕੂ ਬੱਚੇ, ਆ ਜਾ।
ਤੁਸੀਂ ਵੀ ਘਰ 'ਚ ਰਹਿੰਦੇ ਜੇ? ਨਹੀਂ ਰਹਿਣਾ?
ਚਲੋ ਹੁਣ ਹਾਂ, ਤੁਸੀਂ ਆ ਚੱਖੋ।
ਚੱਖੋ ਨਹੀਂ।
ਤੇ ਸ਼ਰਾਜ ਬੈਠਾ ਹੈ, ਖਲੋ ਜਾਓ ਹੁਣ।
ਵਾਹ ਜੀ ਵਾਹ, ਜਿਨ੍ਹਾਂ ਨੇ ਕੋਈ ਕੰਮ ਨਹੀਂ ਕੀਤਾ ਸਵੇਰ ਦਾ, ਉਹਨਾਂ ਨੂੰ ਪਹਿਲੇ ਨੰਬਰ ਤੇ। ਆਹੋ, ਕੀਤਾ ਤੇ ਮੈਂ ਵੀ ਕੋਈ ਨਹੀਂ ਓਦਾਂ।
ਕੀਤਾ ਤੁਸੀਂ ਵੀ ਆ ਕੈਮਰੇ ਫੜਿਆ, ਫੋਨ ਹੀ ਫੜਿਆ ਹੈ। ਸੱਚੀ ਗੱਲ ਬੋਲੀ ਨਾ ਮੁੰਡੇ ਨੇ। ਚਲੋ।
ਦੱਸਿਓ ਨਾਲੇ ਸਾਨੂੰ ਵੀ ਕਿਹੜੇ ਕਿਹੜੇ ਪਰਿਵਾਰ ਅੱਜ ਡਏ ਆ ਪੂੜੇ ਖਾਣ।
ਪੂੜੇ ਖਾਣ ਡਏ।
ਮੈਂ ਸਵੇਰੇ ਸਟੋਰੀ ਪਾਈ ਮੀਂਹ ਦੀ ਤੇ ਕਈ ਭੈਣ ਭਰਾ ਕਹਿੰਦੇ ਵੀ ਸਾਡੇ ਮੀਂਹ ਨਹੀਂ ਪਿਆ। ਮੇਰੇ ਖਿਆਲ ਨਾਲ ਹੁਣ ਵਾਲਾ ਮੀਂਹ ਸਾਰੇ ਪੰਜਾਬ 'ਚ ਹੀ ਜਾਊਗਾ ਹੌਲੀ ਹੌਲੀ, ਪਰ ਸਾਡੇ ਪੈ ਗਿਆ। ਹਰ ਹਫ਼ਤੇ ਮੀਂਹ ਪੈ ਹੀ ਜਾਂਦਾ 3-4 ਦਿਨ।
ਓਦਾਂ ਸਾਉਣ ਚ ਪੂੜੇ ਕੱਢੀ ਦੇ ਆ, ਪਰ ਮੀਂਹ ਕਰਕੇ ਹੁਣ ਸਾਉਣ ਵਿੱਚ ਪੂੜੇ ਕੱਢੀ ਦੇ ਆ ਹੁਣ।
ਸਾਉਣ ਨੂੰ ਫੇਰ ਕੱਢਾਂਗੇ ਨਾ। ਅੱਜ ਵੀ ਖਾ ਲਏ ਤੇ ਸਾਉਣ 'ਚ ਵੀ ਖਾਵਾਂਗੇ, ਕੋਈ ਨਹੀਂ।
ਪੂੜੇ ਕੱਢਾਂਗੇ।
ਠੀਕ ਆ, ਹੋਰ ਹੁੰਦੇ ਆ?
ਉਹ ਹੋਰ ਹੁੰਦੇ ਥੋੜੇ। ਹੋਰ, ਹੋਰ।
ਆਪਣੀ ਤੇ ਲੱਗ ਗਈ ਥਾਲੀ, ਅਚਾਰ ਨਾਲ ਖੀਰ ਤੇ ਨਾਲ ਪੂੜੇ। ਚਲੋ ਜੀ, ਆਪਾਂ ਕਰਨੇ ਆ ਸ਼ੁਰੂ ਹੁਣ। ਤੁਸੀਂ ਬਣਾਈ ਜਾਓ, ਆਪਾਂ ਛਕੀ ਜਾਂਦੇ ਆ।
ਕਿਹਦੀ ਵਾਰੀ ਹੁਣ, ਕਿਹਦੀ ਥਾਲੀ ਖਾਲੀ ਹੋਈ ਆ?
ਮੇਰੀ।
ਤੇ ਟੇਸਟ ਦੱਸੋ ਕਿਵੇਂ ਦਾ ਲੱਗਾ?
ਦੋ ਚਾਰ ਖਾਵਾਂਗੇ ਤੇ ਪਤਾ ਲੱਗਣਾ, ਏਦਾਂ ਨਹੀਂ ਪਤਾ ਲੱਗਣਾ।
ਲੈ, ਮਿੱਠਾ ਮੁੱਠਾ ਫਿਰ ਵੀ ਠੀਕ ਆ।
ਮਿੱਠਾ ਤਾਂ ਠੀਕ ਵਾ, ਬਾਕੀ ਅਚਾਰ ਖਾ ਕੇ ਪਤਾ ਲੱਗਣਾ।
ਅੱਛਾ ਜੀ।
ਉਦਾਂ ਵੀ ਇਹਨਾਂ ਨਾਲ ਖੀਰ ਹੁੰਦੀ ਆ ਤੇ ਖੀਰ ਅਸੀਂ ਬਣਾਈ ਨਹੀਂ, ਅਸੀਂ ਬਣਾ ਲਈਆਂ ਸੇਵੀਆਂ ਜੀ।
ਖੀਰ ਨੂੰ ਘੜੀ ਲੱਗਣੀ ਸੀ, ਸੇਵੀਆਂ ਤੇ ਮਿੰਟੋ ਮਿੰਟ ਹੀ ਬਣ ਗਈਆਂ।
ਪਰ ਜਿਹੜਾ ਟੇਸਟ ਬਣਾਉਂਦਾ ਨਾ ਅਚਾਰ ਅੰਬ ਦਾ, ਉਹਦੇ ਨਾਲ ਦਾ ਟੇਸਟ ਨਹੀਂ ਹੁੰਦਾ। ਜਿੰਨੇ ਵੀ ਕਿਤੇ ਬਣਾਏ ਹੋਣਗੇ ਤੇ ਨਾਲ ਅੰਬ ਦਾ ਅਚਾਰ ਲੈ ਕੇ ਵੇਖਿਓ, ਬਹੁਤ ਸਵਾਦ ਲੱਗਦੇ ਆ।
ਵੇਹਨੇ ਆ ਪਹਿਲਾਂ ਕੌਣ ਰੱਜਦਾ, ਪਿਓ ਰੱਜਦਾ ਕਿ ਪੁੱਤ ਰੱਜਦਾ, ਹੈਨਾ? ਅਚਾਰ ਪਾਇਓ। ਵੇਹਨੇ ਆ ਪਹਿਲਾਂ ਕਿਹੜਾ ਰੱਜਦਾ।
ਅਮਨ, ਛੱਡ ਦੇ, ਅੱਧਾ ਪਾ ਲੈ।
ਆਹ ਚਮਚ ਚੁੱਕੋ ਆਪਣਾ। ਮੈਂ ਕਹਿਣ ਡਈ ਆ ਵੀ ਇੱਕ ਵਾਰੀ ਹੁਣ ਚੰਗੀ ਤਰ੍ਹਾਂ ਰੱਜ ਕੇ ਖਾ ਲਓ, ਚੰਗਾ? ਤੇ ਹੁਣ ਮੈਂ ਰੋਟੀ ਨਹੀਂ ਚਲਾਉਣੀ, ਤਾਂ ਕਰਕੇ।
ਰੱਜ ਰੋਟੀ ਨਾਲ ਹੁੰਦਾ, ਇਹਨਾਂ ਦਾ ਰੱਜ ਥੋੜਾ ਹੋਣਾ ਵਾ।
ਨਹੀਂ ਨਹੀਂ, ਹੁਣ ਤੁਸੀਂ ਰੱਜੋਗੇ। ਇਹ ਥੋੜੀ ਹੁਣ ਮੈਂ ਪੂੜੇ ਬਣਾਉਣ ਡਈ ਤੇ ਮਗਰ ਮੁੜ ਕੇ ਮੈਂ ਰੋਟੀ ਵੱਲ ਵੀ ਹੋਣਾ ਵਾ, ਰੋਟੀ ਫਿਰ ਦੁਪਹਿਰ ਨੂੰ, ਨਹੀਂ ਤੇ ਸ਼ਾਮ ਨੂੰ, ਨਹੀਂ ਤੇ ਦੁਪਹਿਰ ਨੂੰ।
ਅਚਾਰ ਤਾਂ ਹੈਗਾ ਵਾ।
ਚੱਲ ਨਾ, ਚੱਲ ਆ, ਨਹੀਂ ਮੈਂ ਜਾਚ ਸਿੱਖਣੀ ਆ। ਪਾ ਪੂੜਾ।
ਮਾਮਾ ਨੇ ਵੀ ਦਿਲ ਕੱਢਿਆ ਵਾ।
ਖਲੋ ਜਾ। ਬਸ ਕੜਛੀ ਭਰ ਕੇ ਰੱਖ ਦੇ।
ਇੱਕੋ ਗੱਲ ਧਿਆਨ ਰੱਖੀਂ ਨਾ, ਮੰਮੀ ਦਾ ਹੱਥ ਨਾ ਪਾ ਹੜੇ।
ਚੱਲ ਪਾ।
ਕੜਛੀ ਫੇਰ ਥੋੜੀ ਥੋੜੀ ਥੋੜੀ। ਆਹੋ, ਜਾਚ ਸਿੱਖਣੀ ਆਂਦੀ ਮੈਨੂੰ ਪੂੜੇ ਬਣਾਉਣ। ਚਾਚੀ ਜੀ ਹੋਣੀ ਵੀ ਆ ਗਏ ਆ, ਇਹਨਾਂ ਨੂੰ ਅਸੀਂ ਘਰੇ ਹੀ ਸੱਦ ਲਿਆ।
ਇਹਨਾਂ ਹੁੰਦਿਆਂ ਪਹਿਲਾਂ ਇਹ ਸਲਾਹ ਦਿੱਤੀ ਆ ਵੀ ਪਹਿਲਾਂ ਬਣਾਓ ਕੀ?
ਆਂਦੇ ਪੱਤਾ ਲਿਆਓ। ਮੈਂ ਆਖਣੀ ਆ ਵੀ ਪੱਤਾ ਪਹਿਲਾਂ ਹੁੰਦਾ ਪਿੱਪਲ ਦਾ ਕਿ ਬੋਹੜ ਦਾ ਹੁੰਦਾ ਸੀ?
ਬੋਹੜ ਦਾ, ਪਿੱਪਲ
ਦਾ। ਪਿੱਪਲ ਦਾ।
ਆਹੋ, ਉਹ ਪੱਤਾ ਨਹੀਂ ਸੀ ਮਿਲਿਆ ਤੇ ਮੈਂ ਫੜ ਕੇ ਤੇ ਕੜਛੀ ਨਾਲ ਕੱਢਣ ਡੈ ਪਈ ਆਂ, ਗੱਤੇ ਨਾਲ ਕੱਢਿਆ, ਪਰ ਮੈਨੂੰ ਉਹਦੇ ਨਾਲ ਸੈੱਟ ਨਹੀਂ ਲੱਗਾ।
ਉਹਦੇ ਨਾਲ ਮੋਟੇ ਮੋਟੇ ਬਣਦੇ।
ਆਹੋ, ਤੇ ਹੁਣ ਚੱਲ ਸਲਾਹ ਮੈਂ ਵੇਖਿਆ, ਆਂਦੇ ਹੁੰਦੇ ਆ ਨਾ, ਇੱਕ ਨਾ ਇੱਕ ਸਿਆਣਾ ਹੋਏ ਲਾਗੇ, ਕੋਈ ਨਾ ਕੋਈ ਚੰਗੀ ਮੱਤ ਮਿਲ ਹੀ ਜਾਂਦੀ ਆ।
ਸਿਆਣਾ ਉਦੋਂ ਆ ਜਦੋਂ ਅਸੀਂ ਖਾ ਹੀ ਲਏ ਸਾਰੇ।
ਇਹ ਮੱਤਾਂ ਸੱਸਾਂ ਹੀ ਦਿੰਦੀਆਂ ਹੁੰਦੀਆਂ ਵਾ।
ਸੱਸਾਂ ਦੇ ਨਾਲ ਇਹ ਹੁਣ ਆਪ ਖਾਣੇ ਨਾ ਇਹਨਾਂ ਨੇ, ਤਾਂ ਕਰਕੇ ਇਹਨਾਂ ਨੂੰ ਪਤਾ ਵੀ ਹੁਣ ਪਤਲੇ ਪਤਲੇ ਖਾਵਾਂਗੇ। ਅਸੀਂ ਤਾਂ ਖਾ ਲਏ ਆ।
ਪਤਲੇ।
ਆਹੋ, ਤੁਸੀਂ ਖਾਣ ਡਏ, ਅਸੀਂ ਲਾਗੇ ਵੇਖਣ ਡਏ ਆਂ।
ਅਸੀਂ ਵੇਖਣ।
ਅਸੀਂ ਸਮਾਪਤੀ ਕਰਤੀ ਹੁਣ।
ਅਸੀਂ ਤਾਂ ਆਪੇ ਸਿਆਣੇ ਹੋ ਗਏ, ਤੁਸੀਂ ਖਾਣ ਡਏ, ਅਸੀਂ ਵੇਖਣ ਡਏ ਆਂ।
ਅਸੀਂ ਤੁਹਾਨੂੰ ਸਭ ਤੋਂ ਪਹਿਲਾਂ
ਮੇਰੀ ਗੱਲ ਸੁਣ, ਅਸੀਂ ਤੁਹਾਨੂੰ ਆਖਣ ਆਏ ਆ ਵੀ ਹਿਸਾਬ ਹਿਸਾਬ ਦੇ ਖਾਇਓ, ਕੁਝ ਜਮ੍ਹਾਂ ਕਰਕੇ ਰੱਖ ਲਿਓ, ਰਾਤ ਨੂੰ ਖੀਰ ਬਣਾਵਾਂਗੇ ਤੇ ਉਹਦੇ ਨਾਲ ਖਾ ਲਿਓ।
ਹਾਂ, ਅਸੀਂ ਸੇਵੀਆਂ ਬਣਾਉਣੀਆਂ।
ਅਸੀਂ ਸੇਵੀਆਂ ਬਣਾਉਣੀਆਂ।
ਖੀਰ ਬਣਾ ਲਾਂਗੇ ਨਾ ਰਾਤ ਨੂੰ।
ਚਲੋ ਰਾਤ ਨੂੰ ਤੁਹਾਡੇ ਵੱਲ ਸਹੀ।
ਹਾਂ, ਨਹੀਂ, ਇਹ ਪੂੜੇ ਨਹੀਂ ਕੱਢਣੇ ਪਰ।
ਹਾਂ, ਮੁੱਕਰ ਵੀ ਗਏ ਜੀ।
ਕੱਲੀ ਖੀਰ ਹੀ ਕੱਢਣੀ ਆ। ਆਹ ਹੁਣ ਏਦਾਂ ਕਰ ਲਾ ਹੁਣ।
ਅਸੀਂ ਕਿਹਾ ਖੀਰ ਬਣਾ ਲਾਂਗੇ।
ਇਹ ਕਾਹਦਾ ਪੱਤਾ ਸੀ?
ਅੰਗਾਠਾਂ ਦਾ।
ਧੋ ਲਿਆ ਪੱਤਾ ਚੰਗੀ ਤਰ੍ਹਾਂ?
ਧੋਤਾ ਕਿਸੇ ਨੇ ਵੀ ਹੋਣਾ ਵੈਸੇ।
ਨਹੀਂ, ਆਹ ਧੋਤਾ। ਮੀਂਹ ਧੋਣ ਡਿਆ, ਰੱਬ ਵੀ ਧੋਣ ਡਿਆ ਪੱਤੇ ਕੇ। ਚਲੋ ਹੁਣ ਚਾਚੀ ਦੇ ਹੱਥਾਂ ਦੇ ਪੂੜਾ ਖਾਂਦੇ ਆ, ਹੁਣ ਮੈਂ ਬਹਿ ਕੇ ਖਾਣੀ ਚਾਚੀ।
ਚਾਚੀ ਦੇ ਹੱਥ ਵਿੰਗੇ ਤੇ ਵਿੰਗੇ ਹੱਥ ਦੇ ਵਿੰਗੇ ਨਿਕਲਣੇ।
ਚਾਚੀ ਦੇ ਰੱਜ ਲਿਆ, ਤੂੰ ਬਹਿ ਜਾ।
ਚਾਚੀ ਦੇ ਰੱਜ ਲਿਆ।
ਸੱਦਿਆ ਕਿ ਖਵਾਉਣ ਸੱਦਿਆ?
ਅਸੀਂ ਰੋਟੀ
ਮੈਂ ਕਿਤੇ ਝੂਠੀ ਸੁਲਾਹ ਨਹੀਂ ਮਾਰੀ ਵੀ ਲੈ ਚਾਚੀ ਤੇਰੀ ਕੱਢ ਕੇ ਖਵਾਲ ਦਿੰਦੀ ਆ। ਚਾਚੇ ਵੱਲ ਵੇਖ ਕਿੱਦਾਂ ਤਰਸ ਆਇਆ। ਮੈਂ ਤੁਹਾਡਾ ਇੰਨਾ ਦੁੱਖ ਲੱਗਾ ਕਿ ਝੂਠੀ ਵੀ ਨਹੀਂ ਕਿਹਾ।
ਨਹੀਂ, ਮੈਂ ਆਪ ਹੀ ਪੱਤਾ ਬਣਾਇਆ।
ਨਹੀਂ, ਚਾਚੀ ਤੇਰੀ ਖਵਾਲ ਦਿੰਦੀ ਆ।
ਨਾਲੇ ਆ ਮਹੀਨੇ ਤੇ ਕੋਈ ਕੱਢਦਾ ਨਹੀਂ ਤੇ।
ਅਸੀਂ ਕੱਢੇ ਆ।
ਅਸੀਂ ਕੱਢਦੇ ਹੁੰਦੇ ਆ ਨਾ।
ਤੁਸੀਂ ਕੱਢਦੇ ਪਰ
ਨਿਆਣਿਆਂ ਖਾ ਲਏ।
ਆਪੇ ਕੱਢ ਕੇ ਤੁਸੀਂ ਆਪੇ ਖਾ ਲਏ ਆ।
ਅਸੀਂ ਤਾਂ ਹੀ ਕੱਢੇ ਵੀ ਐਵੇਂ ਕੋਈ ਕੱਢਦਾ ਨਹੀਂ।
ਮੀਂਹ ਆਉਣ ਡਿਆ ਸੀ, ਗੱਲ ਤੇ ਸਾਰੀ ਮੀਂਹ ਦੀ ਆ।
ਜਿਹੜਾ ਮਰਜ਼ੀ ਕੱਢ ਲੈ।
ਓਏ ਇਕੱਠਾ ਹੋ ਗਿਆ।
ਖਲੋ ਜਾ, ਖਲੋ ਜਾ।
ਤੇਲ ਮੇਰਾ ਹੱਥ
ਤੁਹਾਡਾ ਉਹ ਦੂਸਰੇ ਹੱਥ ਨਹੀਂ ਨਾ ਪੈਣ ਡਿਆ ਤੁਹਾਡਾ, ਤਾਂ ਕਰਕੇ।
ਹੱਥ ਨਹੀਂ ਪੈਂਦਾ, ਇਸ ਤਰ੍ਹਾਂ ਕਰਕੇ ਚੌੜਾ, ਜਿੱਦਾਂ ਮਰਜ਼ੀ ਚੌੜਾ ਬਣਾ ਲਾ।
ਤੇ ਪਹਿਲੇ ਪੂੜੇ ਦੀ ਹੋਈ ਹੁੰਦੀ
ਹਾਂ, ਮੇਰਾ ਤਾਂ ਹੱਥ ਨਹੀਂ, ਆਹ ਤੇਲ ਘੱਟ ਹੀ ਤੇ ਕੀ ਕਰਨਾ?
ਹਾਂ ਨਾ, ਮੈਂ ਗੜਵੀ ਦੀ ਗੱਲ ਕਰਨੀ ਆ। ਚਾਚੀ ਗੜਵੀ ਆਖਣ ਡਈ, ਜਦੋਂ ਅਸੀਂ ਨਵੇਂ ਨਵੇਂ ਆਹ ਕੰਮ ਸ਼ੁਰੂ ਕੀਤਾ ਨਾ ਯੂਟਿਊਬ ਦਾ, ਇੱਕ ਦੋ ਵਲੌਗ ਬਣਾਇਆ ਸੀ ਆਪਾਂ, ਕਿਚਨ ਵਿੱਚ ਸਾਡੇ ਚ ਬਣਿਆ ਜਾਂ ਅਸੀਂ ਕੋਈ ਖਾਣ ਪੀਣ ਦਾ ਬਣਾਇਆ, ਤੇ ਉਦੋਂ ਆਹ ਫੜਾਈ ਗੜਵੀ, ਆਹ ਗੜਵੀ ਨੂੰ ਕਮੈਂਟ ਆਏ ਵੀ ਗੜਵੀ 'ਚ ਚਿੱਬ ਬੜੇ ਆ। ਏਦਾਂ ਦੀ 1 ਕਿਲੋ ਦੀ ਆ, ਅੱਧਾ ਕਿਲੋ ਦੀ ਗੜਵੀ ਆ, ਵੀ ਚਿੱਬ ਬੜੇ ਆ, ਗੜਵੀ ਨਵੀਂ ਲੈ ਲਓ, ਗੜਵੀ ਬਦਲਾ ਲਓ। ਪਰ ਚੱਕਰ ਇਹ ਆ ਵੀ ਇਹ ਗੜਵੀ ਬੜੀ ਪੁਰਾਣੀ ਆ ਤੇ ਬੜੀ ਵੱਡੀ ਨਿਸ਼ਾਨੀ ਆ ਇਹ। ਇਹ ਗੜਵੀ ਜਿਹੜੀ ਮੰਮੀ ਨੇ ਲੈ ਕੇ ਆਂਦੀ ਜਦੋਂ ਅਸੀਂ ਨਿੱਕਾ ਜਿਹਾ ਹੁੰਦਾ ਸੀ ਮੈਂ, ਤੇ ਇਹ ਗੜਵੀ ਮੇਰੀ ਸਪੈਸ਼ਲ ਲੱਗੀ ਹੁੰਦੀ ਸੀ ਚਾਹ ਪੀਣ ਵਾਸਤੇ।
ਡੇਲੀ ਸਵੇਰੇ ਉੱਠ ਕੇ ਅੱਧਾ ਕਿਲੋ ਦੀ ਗੜਵੀ ਆ, ਤੇ ਉਦੋਂ ਚਾਹ ਦਾ ਰਿਵਾਜ ਚੱਲਦਾ ਹੁੰਦਾ ਗੜਵੀਆਂ ਵਿੱਚ। ਚਾਹੇ ਕਿਸੇ ਨੇ ਇੱਕ ਟਾਈਮ ਪੀਣੀ ਹੈ, ਚਾਹੇ ਕਿਸੇ ਨੇ ਦੋ ਟਾਈਮ ਪੀਣੀ ਹੈ, ਹਨਾ ਚਾਚਾ? ਗੜਵੀਆਂ ਰੱਖੀਆਂ ਹੁੰਦੀਆਂ ਪੱਕੀਆਂ, ਤੇ ਗੜਵੀਆਂ ਭਰ ਕੇ ਚਾਹ ਦੀ ਰੱਖ ਲੈਣੀ ਤੇ ਪਾ ਪਾ ਕੇ ਕੱਪਾਂ 'ਚ, ਗਲਾਸਾਂ ਵਿੱਚ ਤੇ ਪੀ ਜਾਣੀ। ਹੁਣ ਤੇ ਚੱਲ ਰਿਵਾਜ ਕੱਪਾਂ ਦਾ ਆ ਗਿਆ ਵੀ ਇੰਨਾ ਕੁ ਕੱਪ ਚਾਹ ਦਾ ਹੁੰਦਾ ਵਾ, ਉਹ ਵੀ ਪਚਦਾ ਹੈ ਨਹੀਂ ਆ ਜਾਂ ਪੀਣੀ ਛੱਡ ਛੱਡੀ ਆ। ਪਰ ਇਹ ਉਦੋਂ ਦੀ ਗੜਵੀ ਆ ਤੇ ਏਦਾਂ ਦੀ ਏਦਾਂ ਨਿਸ਼ਾਨੀ ਸਾਂਭ ਕੇ ਰੱਖੀ ਆ ਅਜੇ ਤੱਕ। ਕੁਝ ਚੀਜ਼ਾਂ ਹੁੰਦੀਆਂ ਵਾ ਜਿਹੜੀਆਂ ਨਿਸ਼ਾਨੀਆਂ ਰਹਿ ਜਾਂਦੀਆਂ ਆਪਣੇ ਕੋਲ, ਏਦਾਂ ਹੀ ਗੜਵੀਆਂ ਵਾ, ਕੁਝ ਭਾਂਡੇ ਏਦਾਂ ਦੇ ਆ, ਚਿੱਬ ਪਏ ਲੱਭਣਗੇ।
ਤੇ ਮੇਰੀ ਗੱਲ ਸੁਣੋ, ਜਿੱਦਾਂ ਆ ਤੁਹਾਡੀ ਆਦਤ ਹੈ ਨਾ ਇਹ 'ਚ ਚਾਹ ਪੀਣ ਦੀ, ਏਦਾਂ ਦੀ ਹੁਣ ਆਦਤ ਇਹਨੂੰ ਪਈ ਆ। ਮੈਨੂੰ ਆਂਹਦਾ ਹੁੰਦਾ ਚਾਹ ਨਾਲ ਰੋਟੀ ਖਾਣੀ ਆ ਤੇ ਗੜਵੀ ਭਰ ਕੇ ਲਾਗੇ ਰੱਖ ਦੋ ਚਾਹ, ਇਹ ਚਾਹ ਦੀ, ਤੇ ਫੇਰ ਖਾਣੀ। ਤੇ ਉਦਣ ਗੜਵੀ 'ਚ ਚਾਹ ਪੀਣ ਡਿਆ ਸੀ।
ਇਹ ਜਦੋਂ ਹੀ ਮਤਲਬ ਆ ਗੜਵੀ ਨੂੰ ਵੇਹਨੇ ਆ, ਤੁਹਾਡੇ ਘਰ ਵੀ ਏਦਾਂ ਦੀਆਂ ਚੀਜ਼ਾਂ ਹੋਣਗੀਆਂ, ਨਿਸ਼ਾਨੀਆਂ, ਭਾਂਡੇ ਹੋਣਗੇ, ਕੋਈ ਚੀਜ਼ ਐਵੇਂ ਦੀ ਹੋਊਗੀ ਹਨਾ, ਕੋਈ ਕੱਪੜੇ ਏਦਾਂ ਦੇ ਹੋਣਗੇ ਜਿਨ੍ਹਾਂ ਨਾਲ ਤੁਹਾਡੀਆਂ ਯਾਦਾਂ ਜੁੜੀਆਂ, ਕੁਛ ਕੁਛ ਨਿਸ਼ਾਨੀਆਂ ਜੁੜੀਆਂ ਵਾ। ਸੇਮ ਇਹ ਚੀਜ਼ ਮੇਰੇ ਨਾਲ ਵਾ, ਤੇ ਇਹ ਕਰਕੇ ਇਹਨੂੰ ਰੱਖਿਆ, ਇਹਨੂੰ ਵਰਤੋਂ 'ਚ ਲੈ ਕੇ ਆਈਦਾ ਡੇਲੀ ਦੇ, ਤਾਂ ਕਿ ਸਾਡੇ ਅੱਖਾਂ ਦੇ ਸਾਹਮਣੇ ਰਹੇ, ਸਾਨੂੰ ਕੁਛ ਨਾ ਕੁਛ ਯਾਦ ਆਉਂਦਾ ਰਹੇ। ਇਹ ਕਰਕੇ ਬਦਲਣੀ ਨਹੀਂ ਹੈਗੀ।
ਭਾਂਡੇ ਕਿੰਨੇ ਪਏ ਆ?
ਭਾਂਡੇ ਕਿੰਨੇ ਪਏ, ਪਰ ਏਦਾਂ ਦੇ ਵਿੰਗੇ ਟੇਢੇ ਜਿਹੇ, ਚਿੱਬੇ ਜਿਹੇ, ਅੱਗੋਂ ਨਿਆਣੇ ਬਦਲ ਦੇਣ ਤੇ ਬਦਲ ਦੇਣ, ਪਰ ਜਿੰਨਾ ਚਿਰ ਮੈਂ ਹੈਗਾ ਵਾਂ, ਮੈਂ ਤੇ ਨਹੀਂ ਬਦਲ ਦਿੰਦਾ, ਮੈਂ ਤੇ ਏਦਾਂ ਹੀ ਚੱਲੂੰਗਾ ਇਹਨੂੰ ਵੀ ਇਹੋ ਚੀਜ਼ਾਂ ਵਰਤੋ।
ਜੀ ਨਹੀਂ ਕਰਦਾ।
ਦੋ ਤਿੰਨ ਗੜਵੀਆਂ ਵਾ, ਭਾਂਡੇ ਆ, ਆਹ ਕੁਝ ਥਾਲੀਆਂ ਏਦਾਂ ਦੀਆਂ ਹੈਗੀਆਂ ਵਾ।
ਥਾਲੀਆਂ ਹੈਗੀਆਂ ਵਾ, ਗੜਵੀਆਂ ਵਾ, ਦੋ ਤਿੰਨ ਜੱਗ ਵਾ ਇੱਕ, ਪਰ ਜੀ ਨਹੀਂ ਕਰਦਾ ਵੀ ਮੰਮੀ ਹੁਣਾਂ ਦੇ ਹੱਥਾਂ ਦੀ ਨਿਸ਼ਾਨੀ ਆ, ਦਾਦੀ ਹੁਣਾਂ ਦੇ ਹੱਥਾਂ ਦੀ ਨਿਸ਼ਾਨੀ ਆ। ਉਹ ਫੇਰ ਚੇਂਜ ਕਰਾਉਣ ਨੂੰ ਜੀ ਨਹੀਂ ਕਰਦਾ, ਭਾਂਡੇ ਹੋਰ ਲਾਈ ਦੇ, ਪਰ ਇਹ ਫੇਰ ਇਹੋ ਵਰਤੇ ਜਾਂਦੇ ਆ।
ਵਰਤੀ ਦੇ ਇਹੋ ਹੀ ਆ ਭਾਂਡੇ, ਗੜਵੀਆਂ ਪਈਆਂ ਵਾ, ਏਦਾਂ ਹੀ ਬੈੱਡ 'ਚ ਪਈਆਂ ਵਾ, ਕੋਈ ਚੀਜ਼ਾਂ ਨਹੀਂ ਆਈਆਂ ਵਾ, ਇਹਦੇ ਇਹ ਲੱਗ ਗਈ।
ਵੱਡਿਆਂ ਦੀ ਯਾਦਗਿਰੀ ਹੁੰਦੀ ਹੈ,
ਜੀ ਨਹੀਂ ਕਰਦਾ। ਪ੍ਰੀਤੀ ਉਦੋਂ ਕਹਿਣ ਡਈ ਸੀ, ਆਂਹਦੀ ਵਟਾ ਕੇ ਨਾ ਭਾਂਡੇ ਨਵੇਂ ਲੈ ਲਓ। ਮੈਂ ਕਿਹਾ ਨਵੇਂ ਤਾਂ ਆਪਣੀ ਜਗ੍ਹਾ ਆ ਹੀ ਜਾਣੇ, ਪਰ ਮੈਂ ਕਿਹਾ ਇਹ ਭਾਂਡੇ, ਮੈਂ ਕਿਹਾ ਜੀ ਨਹੀਂ ਕਰਦਾ ਦੇਣ ਨੂੰ ਵੀ ਇਹ ਨਿਸ਼ਾਨੀਆਂ ਵਾ। ਤੇ ਆਦਤ ਬਣੀ, ਪਾਣੀ ਪੀਣਾ ਹੈ, ਲੱਸੀ ਪੀਣੀ ਹੈ, ਡੋਲੀ ਇਹ 'ਚ ਪਾ ਲਈ ਦੀ, ਇਹਦੇ 'ਚ ਹੀ ਪੀ ਲਈ ਦੀ ਆ।
ਇਹਦੇ ਚਾਚੇ ਨੇ ਕੰਮ ਕੱਲਾ ਸੇਵੀਆਂ ਦਾ ਖਿੱਚਤਾ ਵਾ, ਪੂੜੇ ਨੀ ਖਾਧੇ?
ਉਹ ਆਂਹਦੇ ਆ ਵੀ ਪੂੜੇ ਅਸੀਂ ਰਾਤ ਨੂੰ ਖੀਰ ਬਣਾਉਣੀ ਆ ਤੇ ਪੂੜੇ ਉਹਦੇ ਨਾਲ ਖਾਣੇ ਆ।
ਵਾਹ ਜੀ ਵਾਹ।
ਤੇ ਅਜੇ ਕੱਲੀਆਂ ਸੇਵੀਆਂ ਖਾਧੀਆਂ।
ਅਸੀਂ ਤੁਹਾਨੂੰ ਆਖਿਆ ਵੀ ਤੁਸੀਂ ਵੀ ਕੱਢ ਕੇ ਹੁਣ ਕੱਢਣ ਡਏ ਹੋ, ਰੱਖ ਲਓ।
ਕੱਢ ਕੇ ਰੱਖ ਲੈਂਦੇ ਆ।
ਤੇ ਰਾਤ ਨੂੰ ਖੀਰ ਬਣਾ ਲਾਂਗੇ।
ਇਹ ਵੇਖ ਲਾ, ਹੋਰ ਸਵਾਦ ਲਾ ਕੇ ਖਾਂਦੇ ਆ ਨਾ, ਵੇਖ ਲਾ। ਅਸੀਂ ਛੇਤੀ ਛੇਤੀ ਜੇ ਉਹ ਸੇਵੀਆਂ ਬਣਾ ਲਈਆਂ 10 ਰੁਪਈਆਂ ਵਾਲੀਆਂ ਤੇ ਇਹਨਾਂ ਵੇਖ ਲਾ।
ਤੁਸੀਂ ਸਾਨੂੰ ਪਹਿਲਾਂ ਦੱਸਿਆ ਹੀ ਨਹੀਂ।
ਇਹਨਾਂ ਦਾ
ਪਹਿਲਾਂ ਦੱਸਦੇ ਤਾਂ ਅਸੀਂ ਹੋਰ ਦੁੱਧ ਦੀ ਖੀਰ ਬਣਾ
ਮੇਰੀ ਗੱਲ ਸੁਣੋ, ਅਸੀਂ ਤੇ ਆਪ ਅੱਜ ਛੁੱਟੀ ਕਰਕੇ ਲੇਟ ਉੱਠੇ, ਸਾਨੂੰ ਆਪ ਹੀ ਨਹੀਂ ਪਤਾ ਵੀ ਮੀਂਹ ਆਉਣ ਡਿਆ ਵਾ। ਆਹੋ। ਉਹ ਜਦੋਂ ਮੀਂਹ ਆਇਆ ਤਾਂ ਅਚਾਨਚੱਕ ਅਸੀਂ ਸਲਾਹ ਬਣਾ ਲਈ ਵੀ ਅੱਜ ਰੋਟੀ ਨਹੀਂ ਖਾਣੀ, ਅੱਜ
ਫੇਰ ਗੱਲ ਕਿੱਦਾਂ ਬਣਨੀ?
ਅਸੀਂ ਤਾਂ ਆਪ 11:30 ਵਜੇ ਸਵੇਰ ਦੀ ਰੋਟੀ ਖਾਣ ਡਏ ਆ ਤੇ ਤੁਹਾਨੂੰ ਕਿੱਦਾਂ ਦੱਸ ਦਿੰਦੇ? ਸਾਨੂੰ ਪਤਾ ਹੁੰਦਾ ਤਾਂ ਅਸੀਂ ਸੁੱਖ ਤੇ ਨਾ ਖਾਂਦੇ।
ਪਹਿਲਾਂ ਤਾਂ ਕਹਿਣਾ 2 ਕਿਲੋ ਦੇ ਗਿਆ ਤੇ
ਚੱਲ ਕੋਈ ਨਹੀਂ, ਹੁਣ ਸਹੀ, ਸ਼ਾਮਾਂ ਨੂੰ ਸਹੀ, ਫੇਰ ਕਿਸੇ ਦਿਨ ਸਹੀ ਆ ਨਾ। ਜਦੋਂ ਸਾਉਣ ਚੜ੍ਹੇਗਾ ਉਦੋਂ ਤੁਹਾਡੇ ਵੱਲ ਸਹੀ।
ਅਸੀਂ ਸੇਵੀਆਂ ਨਾਲ ਬਣਾ ਲਿਆ ਤੇ ਤੁਸੀਂ ਉਹਦੇ ਨਾਲ ਬਣਾ ਲਿਓ ਖੀਰ ਨਾਲ।
ਪੂੜੇ ਤੁਹਾਡੇ, ਖੀਰ ਸਾਡੀ।
ਆਹੋ, ਪੂੜੇ ਸਾਡੇ, ਆਟਾ ਸਾਡਾ, ਗੁੜ ਤੁਹਾਡਾ, ਦੁੱਧ ਤੁਹਾਡਾ, ਗੈਸ ਤੁਹਾਡਾ, ਸਿਲੰਡਰ ਤੁਹਾਡਾ, ਘਰ ਤੁਹਾਡਾ। ਅਸੀਂ ਆਟਾ ਲੈ ਕੇ ਆ ਜਾਵਾਂਗੇ।
ਪੱਤਾ ਸਾਡਾ, ਪੱਤਾ ਸਾਡਾ, ਤਵਾ ਤੁਹਾਡਾ।
ਪੱਤਾ ਸਾਡਾ, ਤਵਾ ਤੁਹਾਡਾ, ਤੇਲ ਵੀ ਤੁਹਾਡਾ। ਆਹੋ ਤੇ ਹੋਰ।
ਦੁੱਧ ਸਾਡਾ, ਚੌਲ ਸਾਡਾ।
ਜੀਤਾਂ ਨੇ।
ਹਾਂ।
ਤੁਸੀਂ ਤਾਂ ਖਾਣੇ ਆਈ।
ਬਣਾਉਣ ਵਾਲੀ ਗੱਲਾਂ ਜੀਤਾਂ ਬਸ।
ਬਣਾਏਗੀ ਕੱਲੀ ਜੀਤਾਂ। ਕਿਉਂ ਵੀ ਮੇਰੇ ਨਾਲ ਹੱਥ ਨਾ ਬਿਲਕੁਲ ਬਣਨੇ ਆ ਨਹੀਂ।
ਇਹਦਾ ਜੀਤਾਂ ਥੱਕ ਗਈ ਖਲੋਤੀ ਖਲੋਤੀ, ਹੁਣ ਹਾਰ ਕੇ ਕੁਰਸੀ ਲੈ ਆਈ ਆ।
ਮੈਨੂੰ ਚੇਤਾ ਹੀ ਨਹੀਂ, ਮੈਨੂੰ ਤੇ ਚਾਚੀ ਨੇ ਚੇਤਾ ਕਰਾਇਆ ਵੀ ਕੁਰਸੀ ਤੇ ਬਹਿ ਹਾਂ।
ਸਮਾਪਤੀ ਹੋ ਜਾਣ ਲੱਗੀ ਹੁਣ।
ਹੁਣ ਸਮਾਪਤੀ ਬਸ ਰਹਿ ਗਏ ਸੀ, ਮੈਂ ਕਿਹਾ ਚੱਲ ਐਂਡ ਕਰ ਹੀ ਦਈਏ, ਮੈਂ ਬਣੇ ਹੋਣਗੇ ਖਾਧੇ ਜਾਣੇ ਆ।
ਚਲੋ ਦੱਸਿਓ ਸਾਨੂੰ ਵੀ ਸਾਉਣ ਤੋਂ ਪਹਿਲਾਂ ਕਿੰਨਾ ਕਿੰਨਾ ਪੂੜੇ ਬਣਾ ਕੇ ਖਾ ਲਏ ਸਾਡੇ ਵਾਂਗੂ।
ਸਾਉਣ ਤੋਂ ਪਹਿਲਾਂ।
ਸਾਉਣ ਦਾ ਮਹੀਨਾ, ਸਾਉਣ ਦੀ ਨੀਂਦ ਨਹੀਂ।
ਅਜੇ ਨਹੀਂ ਆਇਆ।
ਸਾਉਣ ਦਾ ਮਹੀਨਾ ਨਹੀਂ ਅਜੇ ਆਇਆ। ਚਲੋ ਇੱਧਰ ਨਿਆਣਿਆਂ ਨੇ ਆਪਣੀ ਜ਼ਿੰਮੇਵਾਰੀ ਚੁੱਕ ਲਈ ਆ। ਜੋ ਗੰਡੋਇਆ ਫੜ ਫੜ ਕੇ ਨਾ ਗਟਰ 'ਚ ਪਾਈ ਜਾਣ ਡਏ ਆ। ਚੱਲ ਇਹ ਨਿਕਲਣੇ ਜਾ ਕੇ ਘਰੋਂ ਬਾਹਰ ਹੁਣ। ਜਦੋਂ ਮੀਂਹ ਪੈ ਗਿਆ ਨਾ, ਘਰੋਂ ਬਾਹਰ ਚੱਲ ਜਾਣਾ ਇਹਨਾਂ ਨੇ।
ਇਹ ਗੰਡੋਏ ਇੱਧਰ ਆਉਣੇ ਆਉਣੇ ਨਾ, ਚੁੱਕ ਕੇ ਢੇਰ ਲਾਈ ਜਾਣ ਡਏ।
ਮੌਸਮ ਬੜਾ ਵਧੀਆ, ਸਵੇਰ ਦਾ, ਸ਼ਾਮਾਂ ਦਾ 4 ਵਜੇ ਦਾ, ਰਾਤ ਦਾ ਮੀਂਹ ਸ਼ੁਰੂ ਹੋਇਆ ਮਨੇਰ ਦਾ, ਹਨਾ, ਤੇ ਅਜੇ ਤੱਕ ਪਈ ਜਾਣ ਡਿਆ ਵਾ, 11:45 ਹੋ ਗਏ ਆ। ਬਾਕੀ ਹੁਣ ਅਗਲੀ ਵਾਰ ਤੁਹਾਡੀ ਤੁਸੀਂ ਤਿਆਰੀ ਕਰ ਲਿਓ, ਠੀਕ ਆ? ਸਾਉਣ ਦਾ ਮਹੀਨਾ ਜਦੋਂ ਚੜ੍ਹ ਗਿਆ, ਉਦੋਂ ਤੁਹਾਡੇ ਵੱਲ।
ਸਾਉਣ ਚ ਖਾਣੇ ਤੁਹਾਡੇ ਕੋਲ।
ਆਪਣੀ ਤਿਆਰੀ ਕਰ ਛੱਡਿਓ।
ਕੋਈ ਨਹੀਂ, ਤਿਆਰੀ, ਤਿਆਰੀ।
ਸਭ ਕੁਝ ਹੀ ਤੁਹਾਡਾ, ਅਸੀਂ ਸਿਰਫ ਖਾਣੇ ਆ।
ਅਸੀਂ ਸਿਰਫ ਖਾਣ ਹੀ ਆਉਣਾ ਜਦੋਂ ਤੁਸੀਂ ਆਏ ਜੇ।
ਜਾਂ ਬਣਾ ਲਾਂਗੇ ਤੇ ਜਾਂ ਖਾਣੇ ਆ, ਬਾਕੀ ਸਭ ਕੁਝ ਤੁਹਾਡਾ, ਕੋਈ ਵਿੱਚ ਅਸੀਂ ਸਾਂਝ ਪਿਆਲੀ ਨਹੀਂ ਪਾਉਣੀ।
ਹਾਂ, ਚਲੋ ਚੰਗਾ ਜੀ।
ਅਸੀਂ ਤਾਂ ਆਖਣ ਡਏ ਵੀ ਹੁਣ ਆਹ ਤਿਆਰੀ ਕਰ ਲਓ ਤੇ ਚਾਹ ਪਾਣੀ ਉੱਧਰ ਬਣਾਉਂਦੇ ਆ।
ਚਾਹ ਤੁਹਾਡੇ ਕੋਲ ਪੀਂਦੇ ਨੇ ਜਾ ਕੇ, ਦੁਪਹਿਰਾਂ ਵਾਲੀ ਚਾਹ।
ਆਹੋ, ਚਾਹ ਉੱਧਰ ਪੀਂਦੇ ਆ, ਨਾਲ ਤੁਸੀਂ ਫੁੱਲਵੜੀਆਂ ਬਣਾਈਆਂ ਵਾ।
ਵਾਹ, ਢੇਰ ਲੱਗ ਗਿਆ ਹੁਣ ਤੇ ਹਨਾ, ਵੇਖ, ਬਹੁਤ ਬਣਾ ਲਏ ਆ।
ਢੇਰ ਲੱਗ ਗਿਆ ਸਭ।
ਨਾਲ ਚਾਹ ਬਣਾਉਂਦੇ ਆ, ਨਾਲ ਫੁੱਲਵੜੀਆਂ ਕੱਢ।
ਮੈਂ ਹੁਣ ਦੇ ਕੇ ਆਉਣੇ।
ਅਸੀਂ ਪੂੜੇ ਨਹੀਂ ਖਾਧੇ।
ਹਾਂ।
ਪੂੜੇ ਤੁਹਾਡੇ ਕੱਢ ਲਏ ਆ ਬਈ।
ਤੇ ਸੇਵੀਆਂ ਖਾਧੀਆਂ। ਅਸੀਂ ਵੀ ਤੁਹਾਨੂੰ ਖੀਰ ਹੀ ਦੇ ਦਾਂਗੇ।
ਨਾ, ਨਾ, ਪੂੜੇ ਹੀ ਕੱਢ ਲਏ ਆ, ਪੂੜੇ ਕੱਢ ਲਏ ਆ ਤੇ ਰਾਤ ਨੂੰ ਖਾਣੇ ਜਾ ਕੇ ਆਪਣੀ ਖੀਰ।
ਹਾਂ, ਨਹੀਂ, ਠੀਕ ਹੈ, ਠੀਕ ਹੈ।
ਅਸੀਂ ਫਿਰ ਰਾਤ ਦਾ ਪ੍ਰੋਗਰਾਮ ਕਰ ਲਾਂਗੇ, ਫਿਰ ਅੱਗੇ ਦੀ ਮਰਜ਼ੀ ਆ ਉਹਨਾਂ ਨਾਲ।
ਚਲੋ ਫਿਰ, ਸਤਿ ਸ਼੍ਰੀ ਅਕਾਲ ਬਸ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ। ਸਾਡਾ ਹੋ ਗਿਆ ਇੰਜੋਇਮੈਂਟ ਪੂਰਾ ਤੇ ਅਸੀਂ ਹੋ ਗਏ ਪੂੜੇ ਟਾਈਮ ਨਾਲ ਕੱਢ ਕੇ ਸੌਣ ਤੋਂ ਪਹਿਲਾਂ ਪਹਿਲਾਂ ਵਿਹਲੇ ਹੋ ਗਏ।
ਹੁਣ ਰਾਤ ਤੋਂ ਪਹਿਲਾਂ ਤੁਹਾਨੂੰ ਰੋਟੀ ਨਹੀਂ ਮਿਲਣੀ।
ਤੇ ਅਸੀਂ ਗੁੜ ਵੀ ਮੁਕਾ ਲਿਆ ਜੇ।
ਠੀਕ ਆ।
ਗੁੜ ਵੀ ਮੁਕਾ ਲਿਆ ਜਿਹੜਾ ਲਿਆਂਦਾ ਸੀ ਹਨਾ?
ਨਹੀਂ, ਹੈਗਾ ਜੀ।
ਹੈਗਾ ਜੀ। ਚਲੋ ਚੰਗਾ ਜੀ, ਫੇਰ ਵੇਖਾਂਗੇ ਜੇ ਦਾਅ ਲੱਗ ਗਿਆ ਆਪਣਾ ਸਾਉਣ ਦੇ ਵਿੱਚ, ਜੇ ਚਾਚੇ ਨੇ ਹਾਂ ਕਰਤੀ ਤੇ। ਅਜੇ ਸਲਾਹ ਕਰਨੀ ਜਾ ਕੇ ਇਹਨਾਂ ਨੇ।
ਸਾਉਣ ਮਹੀਨੇ ਚ ਨਹੀਂ, ਹੁਣ ਸਬੂਤ ਬਣ ਗਿਆ, ਹੁਣ ਵੀਡੀਓ ਚ ਤੁਸੀਂ ਹਾਂ ਕਰਤੀ ਆ, ਹੁਣ ਸਾਨੂੰ ਖਵਾਲਣੇ ਪੈਣੇ।
ਨਹੀਂ, ਸਾਡੀ ਸਲਾਹ ਹੀ ਸਲਾਹ।
ਖਵਾਲਣੇ ਪੈਣੇ ਆ। ਚਲੋ ਚੰਗਾ ਜੀ। ਸੇਵੀਆਂ ਵੱਟ ਲਾਂਗੇ, ਕੋਈ ਨਹੀਂ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।